ਨਵ ਪੁੱਤ, ਤੇਰੀ ਮਾਂ ਕੋ ਬੜੀਆਂ ਗਲਤੀਆਂ ਹੋ ਗਈਆਂ ਵਾ, ਆਪਣੀ ਮਾਂ ਨੂੰ ਮਾਫ ਕਰ ਦੇ ਪੁੱਤ।
ਮੰਮੀ, ਮੈਂ ਤੁਹਾਡੀ ਗੜੀ ਹੱਥ ਜੋੜਦੀ ਆ, ਮੈਂ ਨਾ ਅੱਗੇ ਬੜੀ ਦੁਖੀ ਆ, ਮੈਨੂੰ ਹੋਰ ਨਾ ਦਿਖਾਓ।
ਹਾਏ ਹਾਏ, ਤੇਰਾ ਕੀ ਇਰਾਦਾ ਵਾ ਮੈਨੂੰ ਦੁੱਖ ਘੱਟ ਵਾ? ਮੈਨੂੰ ਪੁੱਛ ਕੇ ਤੇ ਵੇਖ ਪੁੱਤ, ਮੇਰੇ ਦਿਲ ਤੇ ਕੀ ਬੀਤਣ ਡੀਆਂ ਵਾ। ਹੈਂ?
ਤੇ ਮੈਂ ਜਦੋਂ ਤੁਹਾਨੂੰ ਪਹਿਲਾਂ ਆਨੀ ਹਾਂ, ਉਦੋਂ ਵੀ ਨਹੀਂ ਤੁਸੀਂ ਮੇਰੀ ਸੁਣਦੇ ਹੈਗੇ।
ਪੁੱਤ,
ਮਰਜ਼ੀਆਂ ਤੇ ਆਪਣੀਆਂ ਕਰਨੀਆਂ ਹੁੰਦੀਆਂ ਵਾਂ।
ਮੈਂ ਤਾਂ ਤੇਰਾ ਭਲਾ ਹੀ ਚਾਹੁੰਦੀ ਵੀ ਮੇਰੀ ਧੀ ਵਧੀਆ ਘਰ ਚਲ ਜੇ, ਹੈਂ, ਹੱਸੇ ਵਸੇ। ਆ ਤੇਰਾ ਚਿਹਰਾ ਮੇਰੇ ਕੋਲ ਏਦਾਂ ਵੇਖਿਆ ਨੀਗਾ ਜਾਂਦਾ ਪੁੱਤ। ਕੀ ਕਰਾਂ ਮੈਂ, ਤੂੰ ਵੀ ਨਹੀਂ ਮੇਰੀ ਗੱਲ ਮੰਨਦੀ, ਕੁਛ ਨਹੀਂ ਸੋਚਦੀ ਆਪਣੀ ਮਾਂ ਬਾਰੇ। ਹੁਣ ਵੀ ਗੁੰਮ ਹੋ ਕੇ ਬਹਿ ਗਈ ਆਣ ਕੇ। ਕੋਈ ਨਾ ਕੋਈ ਗੱਲ ਤੇ ਆਪਣੇ ਦਿਲ ਦੀ ਕਰ। ਇੱਕ ਤੇ ਗੱਲ ਦੀ ਮੈਨੂੰ ਇਹ ਨਹੀਂ ਸਮਝ ਆਈ ਕਿ ਉਹ ਫੋਟੋਆਂ ਵਾਲਾ ਚੱਕਰ ਕਿੱਥੋਂ ਹੋ ਗਿਆ, ਕਿੰਨੇ ਫੋਟੋਆਂ ਪਾਤੀਆਂ ਉਹਨੂੰ?
ਮੈਨੂੰ ਮੰਮੀ ਕੀ ਪਤਾ ਕਿੰਨੇ ਪਾਈਆਂ ਕਿੰਨੇ ਨਹੀਂ ਪਾਈਆਂ।
ਤੇ ਮੰਮੀ, ਤੁਸੀਂ ਉਹਨੂੰ ਕਾਹਦਾ ਕਹਿਣ ਡਏ ਹੋ ਹੁਣ? ਉਹਨੂੰ ਕੀ ਪਤਾ ਕਿੰਨੇ ਫੋਟੋਆਂ ਪਾਤੀਆਂ ਵਾ।
ਬਣਦੀ ਤੇ ਭਾਬੀ ਇਹਨਾਂ ਦੀ ਕਿਸੇ ਨਾਲ ਹੈਗੀ ਨਹੀਂ ਆ।
ਆਹੋ ਵੀ ਤੇ ਇਹਨਾਂ ਦੇ ਦੁਸ਼ਮਣ ਆ, ਕੀ ਪਤਾ ਕਿੰਨੇ ਉਹਨੂੰ ਫੋਟੋਆਂ ਪਾਤੀਆਂ ਵਾ।
ਅਮਨ, ਤੈਨੂੰ ਮਿਲ ਗਿਆ ਮੌਕਾ ਹੈਂ?
ਮੰਮੀ, ਮੈਨੂੰ ਮੌਕਾ ਕੀ ਮਿਲਣਾ ਫਿਰ? ਤੁਸੀਂ ਉਹਨੂੰ ਕਾਹਤੋਂ ਦੁਖੀ ਕਰਨ ਡਏ ਹੋ ਆਣ ਕੇ?
ਇੱਥੇ ਬਹਿ ਹਾਂ ਇੱਕ ਮਿੰਟ।
ਬਹਿ ਹਾਂ।
ਜੇ ਮੈਂ ਆਪਣੀ ਧੀ ਲੱਗ ਆਣ ਕੇ ਬਹਿ ਗਈ ਆ ਦੋ ਮਿੰਟ, ਉਹਨੂੰ ਦਿਲਾਸਾ ਦੇਣ ਡਈ ਆ, ਤੇਰੇ ਕੋਲ ਜਰਿਆ ਨਹੀਂ ਗਿਆ। ਵਿੱਚੋਂ ਘੁਸ ਕੇ ਆ ਗਈ ਆ।
ਤੁਸੀਂ ਦਿਲਾਸਾ ਦੇਣ ਡਏ ਹੋ? ਤੁਸੀਂ ਉਹਨੂੰ ਕੀ ਕਹਿਣ ਡਏ ਹੋ? ਫੋਟੋਆਂ ਕਿੰਨੇ ਪਾਤੀਆਂ, ਉਹਨੂੰ ਕੀ ਪਤਾ ਹੁਣ ਕੀ, ਉਹ ਤੇ ਅੱਗੇ ਬੜੀ ਦੁਖੀ ਆ।
ਇਹ ਨਹੀਂ ਮੈਂ ਕਿਹਾ, ਮੈਂ ਉਹਦਾ ਇਹੋ ਡਈ ਆ ਕਹਿਣ ਕਿ ਪਤਾ ਨਹੀਂ ਕਿਹਦਾ ਬੇੜਾ ਬਹਿ ਗਿਆ ਵਾ, ਕਿੰਨੇ ਇਹ ਕੰਮ ਕੀਤਾ, ਕਿੰਨੇ ਬਦਲਾ ਲੈ ਲਿਆ ਸਾਡੇ ਕੋਲ। ਕਿਤੇ ਤੂੰ ਤੇ ਨਹੀਂ ਪਾਤੀਆਂ?
ਹਮ, ਮੇਰੇ ਕੋਲ ਨੰਬਰ ਹੀ ਨਾ, ਮੈਂ ਉਹਨਾਂ ਨੂੰ ਫੋਟੋਆਂ ਪਾਉਣੀਆਂ। ਓਦਾਂ ਹੀ ਦਿਮਾਗ ਤੁਹਾਡਾ ਪੁੱਠੇ ਕੰਮਾਂ ਵੱਲ ਹੀ ਹੁੰਦਾ ਵਾ।
ਆਹੋ, ਮੇਰਾ ਦਿਮਾਗ ਪੁੱਠੇ ਕੰਮਾਂ ਵੱਲ ਆ, ਤੇਰਾ ਤੇ ਸਿੱਧੇ ਕੰਮਾਂ ਵੱਲ ਆ ਨਾ। ਦੋ ਮਿੰਟ ਮੈਂ ਆਪਣੀ ਧੀ ਲਾਗੇ ਕੀ ਬਹਿ ਗਈ ਆ, ਆਣ ਕੇ ਵਿੱਚ ਘੁਸਰ ਕੇ ਬਹਿ ਗਈ ਆ ਤੂੰ।
ਪਹਿਲਾਂ ਮੈਨੂੰ ਇਹ ਦੱਸੋ, ਬਣਾਈ ਕਿਹਦੇ ਨਾਲ ਸੀ ਤੁਸੀਂ? ਜਾਂ ਆਂਢ ਗੁਆਂਢ ਜਾਂ ਰਿਸ਼ਤੇਦਾਰ ਨਾਲ ਬਣਾਈ ਸੀ ਕਿਸੇ ਨਾਲ?
ਨਾ ਤੂੰ ਤੇ ਬੜੀਆਂ ਬਣਾਈਆਂ ਵਾ ਨਾ, ਤੇਰੀਆਂ ਬਣੀਆਂ ਤਾਂ ਮੈਂ ਵੇਖ ਲਈਆਂ।
ਬਣਾਈਆਂ ਵਾ। ਤੁਹਾਡੇ ਤੋਂ ਵੱਧ ਬਣੀਆਂ ਵਾ ਮੇਰੀਆਂ।
ਨਾ ਹੁਣ ਤੇ ਮਹਾਂ ਜਾਣ ਕੇ ਹੁਣ ਤੇਰੇ ਮਾਂ ਪਿਓ ਮਿਲਣ ਡੈ ਪਏ, ਤੈਨੂੰ ਗੱਲਾਂ ਆਉਣ ਡੈ ਪਈਆਂ ਤੈਨੂੰ। ਉਦੋਂ ਵੇਖਿਆ ਸੀ ਮੂੰਹ ਸੁੱਕਾ ਹੁੰਦਾ ਸੀ ਤੇਰਾ।
ਇੱਕੋ ਹੀ ਇੱਕੋ ਹੀ ਇੱਕੋ ਹੀ ਡਾਇਲੋਗ ਮਾਰਿਆ ਕਰੋ ਬਸ, ਹੋਰ ਕੋਈ ਤੁਹਾਨੂੰ ਕੰਮ ਵੀ ਨਹੀਂ ਆ। ਤੇ ਉਹਨੂੰ ਨਾ ਕੁਛ ਕਿਹਾ ਕਰੋ।
ਹਾਂ, ਸੱਚ ਸੁਣ ਲਈਆਂ ਕੌੜਾ ਲੱਗਦਾ ਵਾ ਤੈਨੂੰ?
ਪਹਿਲਾਂ ਜਦੋਂ ਤੁਹਾਨੂੰ ਕਿਹਾ ਸੀ ਵੀ ਨਾ ਕਰਾਓ ਵਿਆਹ, ਨਾ ਕਰਾਓ, ਉਹਦਾ ਹੁਣ ਵੇਖ ਲਿਆ ਨਾ ਨਤੀਜਾ ਕੀ ਹੋਇਆ।
ਨਹੀਂ, ਨਵ ਦੀ ਮਾਂ ਮੈਂ ਵਾਂ ਕਿ ਤੂੰ ਆ? ਤੈਨੂੰ ਬੜਾ ਦੁੱਖ ਵਾ।
ਮੰਮੀ, ਤੁਸੀਂ ਇਹ ਦੱਸੋ ਵੀ ਮਾਵਾਂ ਵਾਲੇ ਕਿਹੜਾ ਕੰਮ ਤੁਸੀਂ ਕੀਤਾ ਵਾ? ਜੇ ਤੁਸੀਂ ਸਮਝੋ ਤੇ ਭਾਬੀਆਂ ਵੀ ਮਾਵਾਂ ਹੀ ਹੁੰਦੀਆਂ ਵਾ।
ਹਾਂ, ਬੜੀ ਮਾਂ ਵਾ ਤੂੰ, ਚੰਗਾ ਬੜੀ ਮਾਵਾਂ ਵਾਲੇ ਫਰਜ਼ ਨਿਭਾਏ ਆ ਤੂੰ ਤੇ ਆਪਣਾ ਮੂੰਹ ਬੰਦ ਹੀ ਰੱਖ ਬਸ।
ਮੈਂ ਰੱਖੂੰਗੀ। ਮੈਨੂੰ ਪਹਿਲੀ ਗੱਲ ਦੱਸੋ ਵੀ ਵਿਚੋਲੇ ਨੂੰ ਫੋਨ ਕਰਨ ਗਏ ਤੇ ਕੀ ਕਹਿੰਦਾ ਅੱਗੋਂ?
ਨਹੀਂ, ਉਹਨ ਖੱਤੇ ਨੇ ਤਾਂ ਫੋਨ ਹੀ ਨੀ ਚੁੱਕਿਆ, ਉਹਦੀ ਜੁਰਤ ਹੀ ਹੈ ਨਹੀਂ ਫੋਨ ਚੁੱਕਣ ਦੀ। ਆਪਣੀ ਘਰ ਦੀ ਕੋ ਫੋਨ ਚੁਕਾਇਆ ਤੇ ਘਰ ਦੀ ਦੀ ਜ਼ੁਬਾਨ ਛਿੱਤਰ ਜਿੱਡੀ ਲੰਮੀ ਉਹ ਤੇਰੇ ਵਾਂਗੂ ਹੈ, ਲੱਤਰ ਲੱਤਰ ਕਰਕੇ ਪੈਣ ਡਈ ਸੀ ਮੈਨੂੰ। ਮੈਨੂੰ ਆਂਦੀ ਐਖੇ ਮੈਂ ਨਾ ਥਾਣੇ ਜਾਊਂਗੀ ਤੇ ਥਾਣੇ ਦੱਸ ਕੇ ਆਊਂ ਤੁਸੀਂ ਝੂਠ ਬੋਲ ਕੇ ਕੁੜੀ ਦਾ ਵਿਆਹ ਕਰਾਇਆ ਹੈ। ਤੇ ਮੈਂ ਵੀ ਕਹਿਤਾ ਫਿਰ, ਮੈਂ ਕਿਹਾ ਕੋਈ ਨਾ, ਮੈਂ ਵੀ ਚੱਲ ਜੂੰਗੀ ਥਾਣੇ ਤੇ ਮੈਂ ਵੀ ਦੱਸ ਕੇ ਆਊਂਗੀ ਫਿਰ ਵੀ ਤੁਸੀਂ ਕਰਾਇਆ ਸਭ ਕੁਛ।
ਤੇ ਤੁਸੀਂ ਕਹਿਣਾ ਸੀ, ਆਹੋ ਤੁਸੀਂ ਕਹਿਣਾ ਸੀ ਵੀ ਤੇਰੇ ਬੰਦੇ ਨੇ ਵੀ ਕਿਹਾ ਸੀ ਨਾ, ਲੁਕਾ ਕੇ ਰੱਖਿਓ ਇਹ ਗੱਲ।
ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਹੈ ਹੀ ਨਹੀਂਗਾ। ਹੁਣ ਇੱਕ ਦੂਜੇ ਦਾ ਸਿਰ ਪਾੜਾਂਗੇ ਤਾਂ ਵੱਧ ਹੋਰ ਕੀ ਕਰ ਲਾਂਗੇ?
ਹੁਣ ਗੱਲ ਤੇ ਵਿੱਚੋਂ ਇਹ ਆ ਨਾ ਵੀ ਹੁਣ ਇਸੇ ਸਾਏ ਤੇ ਮੈਂ ਆਪਣੀ ਕੁੜੀ ਵਿਆਹ ਕੇ ਦੱਸਣੀ ਆ ਬਸ।
ਕਿੱਥੋਂ ਮੁੰਡਾ ਲੱਭ ਲੋਗੇ ਤੇ ਕਿੱਥੋਂ ਉਹਦਾ ਸਾਏ ਤੇ ਵਿਆਹ ਕਰ ਦੋਗੇ? ਤੁਸੀਂ ਵੀ ਹੱਦ ਕਰਦੇ ਹੋ।
ਕੋਈ ਗੱਲ ਨਹੀਂ, ਲੱਭ ਲੂੰਗੀ ਮੁੰਡਾ ਮੈਂ, ਠੀਕ ਆ?
ਹਾਂ, ਲੱਭ ਲਓਗੇ।
ਹੀਰੇ ਵਰਗੀ ਮੇਰੀ ਧੀ ਆ, ਮੈਨੂੰ ਮੁੰਡਿਆਂ ਦੀ ਘਾਟ ਨਹੀਂ। ਬਹੁਤੀ ਜ਼ੁਬਾਨ ਨਾ ਲੜਾ ਮੇਰੇ ਨਾਲ ਤੂੰ।
ਠੀਕ ਆ, ਤੁਹਾਡੇ ਦਿਮਾਗ 'ਚ ਜੋ ਆਉਂਦਾ ਕਰੋ, ਸਾਨੂੰ ਨਹੀਂ ਪਤਾ।
ਕਹਿ ਤੇ ਜੀਵਨ ਦਿੱਤਾ ਤੂੰ ਵੀ ਇਸੇ ਸਾਏ ਤੇ ਮੈਂ ਆਪਣੀ ਕੁੜੀ ਵਿਆਹੁਣੀ। ਚੱਲ ਕੋਈ ਨਹੀਂ, ਰੱਬ ਨੇ ਚਾਹਿਆ ਨਾ ਤੇ ਮੁੰਡਾ ਕੋਈ ਵਧੀਆ ਮੈਨੂੰ ਲੱਭ ਹੀ ਜਾਊਗਾ। ਲੋਕਾਂ ਦੇ ਮੂੰਹ ਤੇ ਹੁਣ ਭੰਨਣੇ ਹੀ ਪੈਣੇ ਆ।
ਹਾਂ ਹਾਂ ਭੈਣ ਠੀਕ ਆ। ਕੁੜੀ ਦੀ ਮੈਂ ਫੋਟੋ ਵੇਖੀ ਆ, ਕੁੜੀ ਤੇ ਮੈਨੂੰ ਬਹੁਤ ਸੋਹਣੀ ਲੱਗੀ ਆ। ਹਾਂ, ਨਹੀਂ ਨਹੀਂ, ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿਣਾ ਸੀ ਵੀ ਕੈਨੇਡਾ ਦਾ ਮੁੰਡੇ ਨੂੰ ਸੁਪਨਾ ਸੀ ਤੇ ਹੁਣ ਕੁੜੀ ਕੈਨੇਡਾ ਵਾ, ਸਾਨੂੰ ਹੋਰ ਕੀ ਚਾਹੀਦਾ। ਹੂੰ, ਕੋਈ ਨਹੀਂ ਕੋਈ ਨਹੀਂ, ਮੈਂ ਮਨਾ ਲਾਂਗੀ। ਅੱਛਾ ਅੱਛਾ, ਨਹੀਂ ਕੋਈ ਨਹੀਂ, ਜਿੱਦਾਂ ਮਰਜ਼ੀ ਕਰਾਂ, ਤੈਨੂੰ ਇਸ ਗੱਲ ਨਾ ਕਹਦਾ। ਉਹ ਬਾਬਾ ਤੇਰੀ ਰਹਿ ਰੱਖ ਲਾਂਗੀ, ਤੂੰ ਨਾ ਫਿਕਰ ਕਰ। ਠੀਕ ਆ, ਚੱਲ ਮੈਂ ਤੇਰੇ ਭਾਜੀ ਨਾਲ ਜਾ ਕੇ ਗੱਲ ਕਰਨੀ ਆ। ਉਹਨੇ ਕੀ ਕਹਿਣਾ, ਉਹਨੇ ਵੀ ਕੁਛ ਨਹੀਂ ਕਹਿਣਾ, ਕਿਤੇ ਨਾ ਕਿਤੇ ਹੁਣ ਅਸੀਂ ਵੀ ਕਰਨਾ ਹੀ ਆ। ਹੂੰ, ਨਾਲੇ ਓਦਾਂ ਸੈੱਟ ਆ। ਚੰਗਾ ਫਿਰ ਮੈਂ ਕਰਨੀ ਗੱਲ, ਠੀਕ ਆ, ਸਤਿ ਸ਼੍ਰੀ ਅਕਾਲ। ਖਰੇ ਕਿੱਥੇ ਆ, ਦੇਖਦੇ ਨੀ ਕਿਤੇ ਵੀ।
ਹਾਏ, ਹੁਣ ਆਪਾਂ ਕੀ ਕਰਾਂਗੇ? ਕੱਲ ਸਗਨ ਹੀ ਤੇ ਪਰਸੋਂ ਬਰਾਤ ਵਾ, ਵਿਆਹ ਤੇ ਪੈਰ ਤੇ ਹੀ ਆ ਤੇ ਜਵਾਬ ਹੁਣ ਪਹਿਲਾਂ ਹੀ ਮਿਲ ਗਿਆ। ਰਿਸ਼ਤੇਦਾਰਾਂ ਨੂੰ ਹੁਣ ਕੀ ਜਵਾਬ ਦੇਵਾਂਗੇ? ਕੀ ਕਰੀਏ, ਸਮਝ ਤੇ ਆਉਣ ਨਹੀਂ ਰਹੀ ਕੁਛ ਵੀ ਹੁਣ।
ਅਮਨ, ਕੀ ਸੋਚਣ ਡਈ ਆ?
ਟੈਨਸ਼ਨ ਜੀ। ਸੋਚਣਾ ਕੀ ਆ, ਉਹੀ ਸੋਚਣ ਡਈ ਆ ਮੈਂ ਵੀ ਪੈਰ ਤੇ ਅਗਲੇ ਨੇ ਜਵਾਬ ਦੇਤਾ ਸਾਨੂੰ, ਕੀ ਕਰੇ ਬੰਦਾ?
ਤੂੰ ਹੁਣ ਸੋਚਣ ਦਾ ਕੀ ਫਾਇਦਾ? ਮੈਨੂੰ ਦੱਸ, ਤੇਰੇ ਮੋਬਾਈਲ 'ਚ ਪੈਸੇ ਹੈਗੇ ਆ?
ਹਾਂ, ਮੇਰੇ ਚ ਹੈਗੇ, ਕੀ ਕਰਨਾ ਤੁਸੀਂ?
ਉਹ ਅਜਮੇਰ ਦਾ ਨੰਬਰ ਕੱਢੀ ਆ। ਕਿਹੜਾ ਨੰਬਰ ਵਾ ਉਹ?
ਤੁਸੀਂ ਕੀ ਕਰਨਾ ਲਾ ਕੇ?
ਤੂੰ ਲਾਈ ਹੈ ਇੱਕ ਵਾਰੀ।
ਰਹਿਣ ਦੋ, ਮੰਮੀ ਨੇ ਗੱਲ ਕਰ ਲਈ ਐਵੇਂ ਤੁਸੀਂ ਹੁਣ।
ਉਹ ਤੂੰ ਲਾਈ ਤੇ ਸਹੀ, ਇੱਕ ਵਾਰੀ ਦੱਸੀ ਨੰਬਰ ਤੇ ਦੱਸੀ, ਓਦਾਂ ਮੈਨੂੰ ਕੰਮ ਵਾ।
ਉਹ ਨੀ ਫੋਨ ਚੁੱਕਦਾ ਕਿਸੇ ਦਾ ਵੀ। ਆ ਲੋ, ਉਧਰ ਮੰਮੀ ਨੇ ਕੀਤਾ ਹੀ ਨਹੀਂ ਚੱਕਦਾ ਫੋਨ।
ਕੋਈ ਨੀ, ਮੈਨੂੰ ਲਾ ਲਾਂ ਦੇ ਇੱਕ ਵਾਰੀ ਇਹਨੂੰ ਤੇ ਮੈਂ ਦੱਸਦਾ ਨਾ ਕਿ ਕਿਸੇ ਦੀ ਧੀ ਭੈਣ ਨੂੰ ਕਿੱਦਾਂ ਜਵਾਬ ਦੇਈਦਾ।
ਤੁਸੀਂ ਹੁਣ ਉਹਨੂੰ ਕੀ ਦੱਸਣਾ ਵਾ? ਜਿਹੜਾ ਸਿਆਣੇ ਬਿਆਣੇ ਦੀ ਗੱਲ ਨਹੀਂ ਮੰਨੀ, ਤੁਹਾਡੀ ਮੰਨੂਗਾ? ਹੈ ਨਹੀਂ ਚੁੱਕਣਾ ਉਹਨੇ ਫੋਨ।
ਇਹ ਬਿਜੀ ਕਰੀ ਜਾਂਦਾ ਈ ਓ।
ਤੇ ਮੈਂ ਦੱਸਣ ਤੇ ਡਈ ਆ ਤੁਹਾਨੂੰ।
ਤੇ ਕੋਈ ਨੀ, ਜੇ ਬਿਜੀ ਕਰੀ ਜਾਂਦਾ ਵਾ ਤੇ ਕੋਈ ਨੀ, ਇਹਦਾ ਇਲਾਜ ਕਰ ਦਿੰਨੇ ਆ ਜਾ ਕੇ। ਇਹ ਕੌਣ ਹੁੰਦਾ ਵਾ ਪੈਰ ਤੇ ਪੈਰ ਜਵਾਬ ਦੇਣ ਵਾਲਾ? ਕੋਈ ਨੀ, ਵਿਆਹ ਇਹਦਾ ਵੀ ਨੀ ਮੈਂ ਹੋਣ ਦਿੰਦਾ। ਜੇ ਫੋਨ ਨਹੀਂ ਚੁੱਕਦਾ ਤੇ ਕੋਈ ਨੀ, ਉੱਥੇ ਚੱਲ ਜਾਂਦੇ ਆ ਚਾਰ ਮੁੰਡੇ ਲੈ ਕੇ ਨਾ, ਤੇ ਇਹਦਾ ਜੋ ਇਲਾਜ ਕੀਤਾ ਨਾ ਤੇ ਵੇਖੀਆਂ ਵਿਆਹ ਨੂੰ ਰਾਜੀ ਕਿੱਦਾਂ ਹੁੰਦਾ ਵਾ।
ਤੁਸੀਂ ਇਲਾਜ ਹੀ ਕਰਦੇ ਰਿਹਾ ਕਰੋ ਸਾਰਿਆਂ ਦੇ।
ਤੇ ਹੋਰ ਕੀ, ਇਲਾਜ ਤੋਂ ਬਗੈਰ ਉਹਦਾ ਕੰਮ ਕੀ ਆ ਹੁਣ? ਪੈਰ ਦੀ ਪੈਰ ਜਵਾਬ ਦੇ ਦੇਣਾ ਕੋਈ ਗੱਲ ਹੁੰਦੀ ਆ? ਫਿਰ ਜਵਾਬ ਦੇ ਬੰਦਾ।
ਇੰਨਾ ਸ਼ੁਕਰ ਕਰੋ ਵੀ ਉਹਨੇ ਵਿਆਹ ਵਾਲੇ ਦਿਨ ਨਹੀਂ ਸਾਨੂੰ ਜਵਾਬ ਦਿੱਤਾ, ਅਸੀਂ ਤੇ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ।
ਤੇ ਹੁਣ ਵੀ ਕੋਈ ਨਾ ਕੋਈ ਗੱਲ ਹੋਈ ਆ ਤੇ ਫੇਰ ਹੀ ਆ, ਪਹਿਲਾਂ ਦੱਸ ਦਿੰਦਾ, ਪਹਿਲਾਂ ਪਤਾ ਕਰ ਲੈਂਦਾ ਵੀ ਪਿੰਡ ਦੇ ਵਿੱਚ ਕੀ ਹੋਇਆ ਵਾ ਕੀ ਨਹੀਂ। ਅੱਜ ਹੀ ਇਹ ਜਵਾਬ ਦੇਣ ਡਿਆ ਵਾ।
ਕੀ ਪਤਾ ਹੁਣ ਕਿੱਦਾਂ ਬੇੜਾ ਗਰਕ ਹੋਇਆ ਉਹਨੂੰ ਫੋਟੋਆਂ ਪਾ ਕੇ।
ਕੋਈ ਨਹੀਂ, ਫੋਟੋਆਂ ਤੇ ਪਾ ਲੀਆਂ ਤੇ ਹੁਣ ਮੈਂ ਵੀ ਮੁੰਡੇ ਲੈ ਜਾਨਾ ਵਾ।
ਠੰਡੇ ਹੋਵੋ ਹਾਂ ਚੁੱਪ ਕਰਕੇ ਉਹ।
ਉਹ ਕੋਈ ਨਹੀਂ, ਤੂੰ ਠੰਡੇ ਹੋ ਕਹੀ ਜਾਂਦੀ ਆ।
ਸੌਖੀ ਗੱਲ ਆ ਮੁੰਡੇ ਲੈ ਕੇ ਜਾਣਾ?
ਤੇ ਸਾਡੇ ਨੀ ਪਿੰਡ ਦੇ ਵਿੱਚ ਬੇਇੱਜ਼ਤੀ ਹੁੰਦੀ?
ਮੁੰਡਿਆਂ ਨੇ ਆਪਣੇ ਕਾਰੇ ਕਰਕੇ ਚਲ ਜਾਣਾ ਤੇ ਫਸਣਾ ਤੁਸੀਂ ਆ।
ਤੇ ਕੋਈ ਨੀ, ਕਾਰੇ ਕਾਰੇ ਕਰ ਦੂਗਾ ਤੇ ਵਿਆਹ ਕਰਾਉਣ ਜੋਗਾ ਉਹਨੂੰ ਵੀ ਨੀ ਅਸੀਂ ਛੱਡਣਾ।
ਆ ਵਿਆਹ ਕਰਾਉਣ ਜੋਗਾ ਬੈਠੇ ਰਹੋ ਆਰਾਮ ਨਾਲ ਚੁੱਪ ਕਰਕੇ।
ਵੇਖਣਾ ਭਲਾ ਵੀ ਕਿੱਦਾਂ ਉਹ ਘੋੜੀ ਚੜਾਉਣਾ ਉਹਨੂੰ ਮੈਂ ਹੁਣ ਜਾ ਕੇ। ਲਿਆ ਹਾਂ ਫੜਾ, ਲਾਉਣਾ ਨਾ ਮੈਂ ਗੋਪੀ ਨੂੰ ਫੋਨ। ਉਹਨੂੰ ਮੈਂ ਕਹਿਣਾ ਵੀ ਘਰ ਚ ਕਰ ਹਾਂ ਦਸ ਪੰਦਰਾਂ ਬੰਦੇ ਇਕੱਠੇ ਤੇ ਇਹਦਾ ਇਲਾਜ ਕਰਕੇ ਆਈਏ, ਵੇਖੀ ਹਾਂ ਵਿਆਹ ਨੂੰ ਹੁੰਦਾ ਕਿ ਨਹੀਂ ਰਾਜੀ।
ਕੰਮ ਕਰੋ ਜਾ ਕੇ, ਤੁਸੀਂ ਗੋਪੀ ਨੂੰ ਫੋਨ ਕਰਨਾ।
ਹੋਰ ਉਹਦੇ ਕੋਲ ਜੇ ਥਰ ਥਰ ਨਾ ਕੰਮਿਆ ਤਾਂ ਗੱਲ ਕਰੀ।
ਹੂੰ ਹੱਦ ਹੋਈ ਤੁਹਾਡੇ ਵਾਲੀ ਵੀ।
ਹੈਲੋ, ਹਾਂ ਗੋਪੀ ਕਿੱਥੇ ਆ?
ਓ
ਉਹ ਠੀਕ ਆ ਠੀਕ ਆ, ਪੰਦਰਾਂ ਵੀਹ ਬੰਦੇ ਲੈ ਕੇ ਨਾ ਤੇ ਅੱਡੇ ਤੇ ਆ ਜੀ। ਹੈਂ, ਉਹ ਕੁਛ ਨਹੀਂ ਹੋਇਆ, ਉਹ ਹੋਣਾ ਹਣਾ ਕੀ ਆ, ਇੱਕ ਬੰਦਾ ਵਾ, ਉਹਦਾ ਥੋੜਾ ਜਿਹਾ ਦਿਮਾਗ ਸਿੱਧਾ ਕਰਨਾ ਵਾ। ਉਹ ਠੀਕ ਆ ਠੀਕ ਆ, ਸਮਾਨ ਸਾਰਾ ਧਰ ਲਿਆ ਵਿੱਚ। ਚੱਲ ਠੀਕ ਆ, ਕੋਈ ਨੀ, ਮੈਂ ਤੁਰ ਪੈਣਾ ਵਾ ਇਧਰੋਂ। ਚੱਲ ਠੀਕ ਆ।
ਹਾਏ ਹਾਏ ਨੀ, ਤੂੰ ਕਿਹਨੂੰ ਡਿਆ ਫੋਨ ਕਰਨ?
ਬਹੁ ਇੱਥੇ।
ਉਹ
ਕਿਹਨੂੰ ਕਹਿਣ ਡਿਆ?
ਮੰਮੀ ਦਿਮਾਗ ਖਰਾਬ ਹੋਇਆ ਵਾ।
ਉਹ ਮੰਮੀ ਕੁਛ ਨੀ, ਇੱਥੇ ਜਾਣਾ ਵਾ, ਕਿਸੇ ਦੇ ਨਾਲ ਜਾਣਾ ਵਾ, ਇਹ ਐਵੇਂ ਕਰੀ ਜਾਂਦੀ ਆ।
ਮੰਮੀ ਭਲਾ ਕਿੱਥੇ ਚੱਲੇ ਆ? ਦਾਤਰ ਦੁੱਤਰ ਦੀਆਂ ਗੱਲਾਂ ਕਰਨ ਡੇ ਆ ਵੀ ਉਹਨੂੰ ਕੁੱਟ ਕੇ ਆਉਣਾ ਵਾ।
ਹਾਏ ਨੀ ਮੈਂ ਮਰ ਜਾ, ਡੁੱਬ ਗਈ ਔਂਤਰੀ ਮੇਰੀ ਕਿਸਮਤ। ਇੱਕ ਤਾਂ ਤੇਰੀ ਕਿਸਮਤ ਅੱਗੇ ਬੜੀ ਮਾੜੀ ਆ ਤੇ ਇੱਕ ਤੂੰ ਕੋਈ ਨਵਾਂ ਸਿਆਪਾ ਖੜਾ ਕਰ ਦੇ ਚੰਗਾ।
ਤੇ ਮੰਮੀ ਕੀ ਕਰਨਾ ਨਹੀਂ ਆ, ਉਹਨੇ ਨੀ ਸਾਡੇ ਲਈ ਸਿਆਪਾ ਖੜਾ ਕੀਤਾ?
ਵੀ ਉਹਨੇ ਜੋਤ ਕੀਤਾ ਕੀਤਾ, ਪਰ ਤੂੰ ਜਿਹੜੀਆਂ ਕਰਤੂਤਾਂ ਕਰਦੇ ਚੰਗੀਆਂ ਕਰਨਿਆ ਵਾ।
ਤੇ ਮੰਮੀ ਵਿਆਹ ਕਰਾਉਣ ਜੋਗਾ ਉਹਨੂੰ ਵੀ ਨੀ ਅਸੀਂ ਰਹਿਣ ਦੇਣਾ।
ਤੇ ਕੀ ਕਰੇਗਾ ਫਿਰ ਤੂੰ?
ਕਰ
ਤੁਸੀਂ ਕੀ ਕਰ ਲੋਗੇ?
ਹੈਂ?
ਲਾਂਗਾ ਮੈਂ, ਤੁਸੀਂ ਕਕੂੰਡੀਆਂ ਦੇ ਵਿੱਚ।
ਬੰਦੇ ਲੈ ਕੇ ਚੱਲਾਂ ਮੈਂ ਵੀ ਬੰਦੇ ਲੈ ਕੇ ਚੱਲਾਂ, ਉਹਨਾਂ ਨੇ ਤੇ ਕੰਮ ਕਰਕੇ ਗਾਂਹ ਜਾਣਾ ਤੇ ਅਸੀਂ ਇਹਨਾਂ ਨੂੰ ਕਿੱਥੋਂ ਕਢਾਉਂਦੇ ਰਹਿਣਾ ਜੇਲ੍ਹ ਚੋਂ?
ਮੇਰੀ ਗੱਲ ਸੁਣ ਲੈ, ਬੰਦਿਆਂ ਨੂੰ ਬਹਿ ਜਾ ਆਰਾਮ ਨਾਲ ਘਰੇ
ਮੰਮੀ ਹੁਣ ਮੈਂ ਉਹਨਾਂ ਨੂੰ ਕੀਤਾ ਫੋਨ ਤੇ ਹੁਣ ਤੇ ਅਸੀਂ ਜਾਣਾ ਹੀ ਜਾਣਾ ਵਾ। ਤੇ ਕੋਈ ਨੀ, ਚੰਗਾ ਸਗੋਂ ਉਹਦਾ ਇਲਾਜ ਹੋ ਜਾਊਗਾ ਥੋੜਾ ਜਿਹਾ, ਆੜਤੀ ਨੂੰ ਦੱਸ ਦੂਗਾ ਵੀ ਬੰਦੇ ਹੈਗੇ ਆ ਅੱਗੇ।
ਵੇ ਚੁੱਪ ਕਰਕੇ ਬਹਿ, ਕੋਈ ਸ਼ਰਮ ਨੂੰ ਹੱਥ ਮਾਰ, ਆਪਣੀ ਭੈਣ ਵੱਲ ਵੇਖ। ਹੈ ਜਿਹੜਾ ਕਿਸੇ ਨੂੰ ਨਹੀਂ ਪਤਾ ਲੱਗਾ ਉਹ ਵੀ ਪਤਾ ਲਾਉਣਾ ਹੀ ਓ ਵੀ ਸਾਡੇ ਘਰ ਆਹ ਕੰਮ ਹੋਇਆ ਵਾ। ਆਹ ਵੇਖ, ਬਹਿ ਜਾ ਆਰਾਮ ਨਾਲ।
ਤੁਹਾਡੇ ਹੱਥ ਜੋੜੇ ਤੇ ਬਹਿ ਜਾਓ ਟਿਕ ਕੇ ਇੱਥੇ।
ਸ਼ਰਮ ਨਹੀਂ ਆਉਂਦੀ ਕਿਤੇ ਬੰਦੇ ਇਕੱਠੇ ਕਰਨ ਡਿਆ ਵਾ।
ਮੰਮੀ ਇਹ ਕੋਈ ਬੰਦੇ ਵਾਲੀ ਗੱਲ ਵਾ, ਕਿਸੇ ਦੀ ਧੀ ਭੈਣ ਨੂੰ ਧੋਖਾ ਦੇਣਾ?
ਵੇ ਚੁੱਪ ਕਰਕੇ ਬਹਿ, ਗਲਤੀਆਂ ਸਾਡੇ ਕੋਲ ਵੀ ਹੋਈਆਂ ਵਾ, ਠੀਕ ਆ? ਜੇ ਆਪਾਂ ਸਹੀ ਹੁੰਦੇ ਨਾ ਚਾਰੇ ਪਾਸਿਓਂ ਤੇ ਮੈਂ ਵੀ ਬੜਾ ਕੁਝ ਸੋਚਿਆ ਸੀਗਾ, ਪਰ ਹੁਣ ਨਾ ਇੱਕ ਨਿੱਕੀ ਜਿਹੀ ਗਲਤੀ ਦੇ ਕਰਕੇ ਮੈਂ ਤਾਂ ਨੀ ਕੁਝ ਕਰਨ ਡਈ। ਤੇ ਤੂੰ ਵੀ ਹੁਣ ਚੁੱਪ ਕਰਕੇ ਬਹਿ ਜਾ, ਆਪਣੀ ਭੈਣ ਨੂੰ ਗਾਂਹ ਵਸਾਉਣਾ ਹੀ ਉਹ ਕਿਤੇ ਕਿਤੇ ਘਰੇ ਬਿਠਾ ਲਈ ਸਾਰੀ ਉਮਰ।
ਉਹ ਮੰਮੀ ਫਸਾਉਣਾ ਤਾਂ ਹੈਗਾ ਵਾ, ਪਰ ਉਹਨੂੰ ਨੀ ਮੈਂ ਰਹਿਣ ਦੇਣਾ।
ਤੇ ਚੁੱਪ ਕਰਕੇ ਬਹਿ ਵੇ।
ਬਹਿ ਜਾਓ ਇੱਥੇ ਚੁੱਪ
ਉਹ ਲੈ
ਨੀ ਅਮਨ ਆ ਪਾਣੀ
ਕਰਕੇ ਬਹਿ ਜਾਓ।
ਹੁਣ ਮੈਂ ਉਹਨੂੰ ਫੋਨ ਕੀਤਾ, ਹੁਣ ਇੱਕ ਵਾਰੀ ਮੈਨੂੰ ਜਾਣਾ ਦੋ
ਨਹੀਂ ਜਾਣਾ ਆਪਾਂ ਕਿਤੇ ਨਹੀਂ, ਕੋਈ ਨੀ, ਉਹਨੂੰ ਫੋਨ ਕਰਕੇ ਕਹਿ ਦੋ ਵੀ ਅਸੀਂ ਨਹੀਂ ਕੁਛ ਕਰਨਾ।
ਕਿਤੇ ਵੀ ਫੋਨ ਹੋ ਗਿਆ ਉਹਨੂੰ।
ਬਹਿ ਜਾਓ ਆਰਾਮ ਨਾਲ, ਟਿਕ ਕੇ ਬਹਿ ਜਾਓ ਤੁਸੀਂ।
ਸੱਦਾ ਤੇਰੇ ਪਿਓ ਨੂੰ ਫਿਰ ਮੈਂ ਹੈ ਤੇਰੀ ਸ਼ਤਰਾਲ ਮੈਨੂੰ ਲੱਗਦਾ ਮੈਨੂੰ ਕਰਾਉਣੀ ਪੈਣੀ ਘਰੇ ਹੀ।
ਜਾਂ ਡੈਡੀ ਨੂੰ ਆਵਾਜ਼ ਮਾਰੋ, ਨਹੀਂ ਆਖੇ ਲੱਗਦੇ।
ਕਰ ਲਓ ਫਿਰ ਜਿੱਦਾਂ ਕਰਨਾ ਵਾ ਤੁਸੀਂ, ਡਰਦੇ ਰਹਿਣਾ ਤੁਸੀਂ।
ਚੱਲ ਡਰਦੇ ਰਹਿਣਾ
ਚੁੱਪ ਕਰਕੇ ਬਹਿ ਜਾ। ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਮੈਂ ਐਵੇਂ ਮੂੰਹ ਚੁੱਕ ਲਿਆ, ਮੁੰਡੇ ਇਕੱਠੇ ਕਰ ਲਏ ਜੀ, ਮੈਂ ਦਾਤਰ
ਬਹਿ ਜਾ,
ਤੇ ਝੂਠ ਤੇ ਆਈ ਵੀ ਉਹਨਾਂ ਨਾਲ ਬੋਲਿਆ ਸੀ, ਸਾਡੀ ਵੀ ਤੇ ਵਿੱਚ ਗਲਤੀ ਆ ਤੇ ਸਾਨੂੰ ਵੀ
ਲੈ ਆਇਆ, ਫਲਾਣ ਲੈ ਆਇਆ।
ਕਰ ਲਓ ਫਿਰ ਏਦਾਂ ਦੀਆਂ ਗੱਲਾਂ, ਏਦਾਂ ਹੀ ਕਰੀ ਜਾਣਾ ਤੁਸੀਂ, ਡਰ ਡਰ ਕੇ ਰਹਿਣਾ।
ਬਿਠਾਓ ਦਾਤਰਾਂ ਨਾਲ।
ਆਹੋ, ਆਪਾਂ ਡਰ ਕੇ ਰਹਿਣਾ। ਤੂੰ ਗੱਲ
ਚਲੋ ਠੀਕ ਆ, ਕਰ
ਅਸੀਂ ਆਹ ਕੰਮ 'ਚ
ਸੁਣ
ਲਓ ਫਿਰ ਵਿਆਹ।
ਨਹੀਂ ਪੈਣਾ, ਬਹਿ ਜਾਓ, ਆਪੇ ਇਹਨੂੰ ਰੱਬ ਨੇ ਸਜ਼ਾ ਦੇਣੀ ਆ।
ਕਰਾਂ ਤੇ ਕਰਾਂ ਕੀ, ਜਾਨ ਇਹਨਾਂ ਨੇ ਮੈਨੂੰ ਦੇਣਾ ਨਹੀਂ ਆ, ਪਰ ਸੁੱਕਾ ਮੈਂ ਵੀ ਨੀ ਇਹਨੂੰ ਛੱਡਣਾ ਹੁਣ, ਕਿਸੇ ਨਾ ਕਿਸੇ ਬਹਾਨੇ ਨਾਲ ਇਲਾਜ ਇਹਦਾ ਕਰਨਾ ਹੀ ਪੈਣਾ।
ਮੈਂ ਕਿਹਾ ਇੱਥੇ ਕੀ ਬੈਠੇ ਜੇ, ਕੀ ਕਰਨ ਡਏ ਜੇ?
ਉਹ ਆ ਸਬਜ਼ੀ ਵੇਖਣ ਆ, ਨਾਲੇ ਆ ਬਰਸਨ ਜਿਹਾ ਡਿਆ ਹਾਂ ਵੇਖਣ।
ਹਾਂ,
ਪੱਠੇ ਮੈਂ ਹੋ ਗਏ, ਹੁਣ ਨਹੀਂ ਕੋਈ ਚੱਕਰ।
ਤੇ ਮੈਂ ਘਰ ਲੱਭਣ ਡਈ,
ਤੇ ਮੈਂ ਕਿਹੜਾ ਦੂਰ ਆ, ਘਰ ਦੇ ਲੱਗ ਗਈ ਆ। ਕੀ ਗੱਲ ਹੋ ਗਈ?
ਭੈਣ ਦਾ ਫੋਨ ਆਇਆ ਸੀ, ਉਹ ਰਿਸ਼ਤੇ ਦੀ ਦੱਸ ਪਾਉਂਦੀ ਸੀ ਨਾ ਜਿਹੜੀ, ਤੇ ਕੁੜੀ ਬਾਹਰ ਪੱਕੀ ਆ ਕੈਨੇਡਾ।
ਹਾਂ, ਆਹੋ, ਅੱਛਾ,
ਤੇ ਮੈਂ ਆਖਿਆ ਵੀ ਉਹਨੂੰ ਮਾੜਾ ਜਿਹਾ ਮੈਂ ਕੰਨੀ ਕੱਢਿਆ, ਮੈਂ ਕਿਹਾ ਧਿਆਨ ਰੱਖੀ।
ਹੂੰ,
ਉਹਨੇ ਫੋਟੋ ਪਾਈ ਤੇ ਕੁੜੀ ਤਾਂ ਬੜੀ ਸੋਹਣੀ ਹੈ, ਜੇ ਵੇਖਣੀ ਤੇ ਵਿਖਾਲ ਦਿੰਨੀ ਫੋਟੋ।
ਫੋਟੋ ਪਾਤੀ ਆ, ਵਿਖਾਲ ਦੇ।
ਆਹ ਆਹ ਵੇਖਿਓ, ਆ ਜ਼ੂਮ ਕਰ ਲਓ।
ਆ ਯਾਰ ਫੋਟੋ ਤੇ ਚੰਗੀ ਆ, ਕੁੜੀ ਤੇ ਮੂੰਹ ਮੱਥੇ ਲੱਗਦੀ ਆ। ਹੈਂ,
ਸੋਹਣੀ ਵੀ ਆ, ਜਵਾਨ ਵੀ ਆ।
ਚੱਲ ਉਹ ਤਾਂ ਹੈ, ਹੁਣ ਪਤਾ ਨਹੀਂ ਨਕਲ ਵਾਲੀ ਹੋਏ ਤਾਂ ਹੀ ਆ।
ਉਹ ਕੋਈ ਗੱਲ ਨਹੀਂ, ਅਗਰ ਆਪ ਵੀ ਚੰਗੇ ਸੀਗੇ ਤਾਂ ਅਗਲੇ ਵੀ ਚੰਗੇ ਹੀ ਹੁੰਦੇ ਨੇ। ਆਪਣੇ 'ਚ ਵੀ ਕਮੀਆਂ ਹੁੰਦੀਆਂ ਮੇਰੀਆਂ, ਅਗਲੇ 'ਚ ਹੀ ਨਹੀਂ ਹੁੰਦੀਆਂ ਹੈਗੀਆਂ।
ਤੇ ਉਹਨਾਂ ਨੂੰ ਦੱਸਿਆ ਵਾ ਵੀ ਮੁੰਡਾ ਸਾਡਾ ਇਦਾਂ ਵੀ ਮਤਲਬ ਪਹਿਲਾਂ ਵਿਆਹ ਸੀ, ਤੇ ਕੁੜੀ ਦਾ ਕਿੱਦਾਂ ਵਾ?
ਮੈਂ ਦੱਸਿਆ ਮੈਂ ਕੁੜੀ ਨਹੀਂ ਵਿਆਹੀ ਹੈਗੀ, ਕੁੜੀ ਸਗੋਂ ਵਿਆਹੁਣ ਵਾਲੀ।
ਹਾਂ, ਅੱਛਾ,
ਓਦਾਂ ਇਹ ਵੀ ਜਿੱਦਾਂ ਹੁਣ ਸੁੱਖ ਨਾਲ ਪਿੰਦਰ ਦੀ ਉਮਰ ਇੰਨੀ ਕੁ ਆ, ਘੱਟ ਨਹੀਂ ਗੀ ਏਦਾਂ ਬਿਲਕੁਲ।
ਤੇ ਮੰਨ ਜਾਣਗੇ ਉੱਥੋਂ ਪੱਕੀ ਕੁੜੀ, ਕੁਆਰੀ ਕੁੜੀ ਸਾਡੇ ਮੁੰਡੇ ਨਾਲ ਵਿਆਹ ਕਰਾ ਲੂ?
ਮੈਂ ਉਹਨੂੰ ਇਹ ਗੱਲਾਂ ਸਾਰੀਆਂ ਪੁੱਛ ਲਈਆਂ।
ਹੂੰ,
ਮੈਂ ਕਿਹਾ ਵੀ ਬਾਅਦ ਵਿੱਚ ਵੇਖ ਕੇ ਇੱਕ ਦੂਜੇ ਨੂੰ ਨਿੰਦਣ ਨਾਲੋਂ ਪਹਿਲਾਂ ਪੁੱਛ ਵੀ ਆਹ ਕੁਛ ਹੀ ਉਹ ਸਾਡੇ ਕੋਲ ਇੰਨੀ ਪੈਲੀ ਆ, ਆਹ ਹਿਸਾਬ ਕਿਤਾਬ ਆ, ਬੰਬੀ ਮੁੰਡੇ ਦੀ ਇਕੱਲੇ ਦੀ, ਘਰ ਬਾਰ ਵੀ ਆ। ਤੇ ਇਹ ਆ ਵੀ ਜੇ ਬਾਅਦ ਵਿੱਚ ਕਰਨੀ ਹੈ ਤੇ ਹੁਣੇ ਜਵਾਬ ਦੇ ਦੇ। ਉਹ ਆਂਦੀ ਵੀ ਤੂੰ ਫਿਕਰ ਨਾ ਕਰ ਭੈਣ, ਉਹ ਮੇਰੇ ਆਪਣੇ ਬੰਦੇ ਨੇ, ਉਹਨਾਂ ਨੇ ਨੀ ਨਾ ਕਰਨੀ ਹੈਗੀ, ਜੋ ਮੈਂ ਕਹਿ ਤਾ ਉਹ ਪੱਕਾ।
ਚੱਲ ਵੇਖ ਲਾ, ਜੇ ਠੀਕ ਆ ਤੇ ਫਿਰ ਕਰ ਲਓ, ਹੋਰ ਕੀ ਚਾਹੀਦਾ
ਨਾਲੇ ਮੇਰੇ ਵੀ ਮਨ 'ਚ ਸਾਰੀ ਉਮਰ ਵਿਚਾਰਾ ਇਹੋ ਹੀ ਕਹਿੰਦਾ ਰਿਹਾ, ਜੋ ਛੋਟਾ ਹੁੰਦੇ ਨੂੰ ਰੀਝ ਹੀ ਬਾਹਰ ਦੀ, ਤੇ ਚੱਲ ਜੇ ਬਾਹਰ ਦੀ ਕੁੜੀ ਹੋ ਗਈ ਆ, ਰਿਸ਼ਤਾ ਆ ਗਿਆ, ਹੋ ਜੇ ਸੈੱਟ ਬਹਿ ਜੇ, ਤੇ ਚੱਲ ਇਹ ਵੀ ਚੱਲ ਜੇਗਾ।
ਹੈ। ਤਾਂ ਸਭ ਕੁਝ ਠੀਕ ਵਾ, ਚੱਲ ਵਧੀਆ, ਪਰ ਮੈਂ ਇੱਕ ਗੱਲ ਹੈਰਾਨ ਆ ਵੀ ਕੁੜੀ ਵੀ ਕੁਆਰੀ, ਕੁੜੀ ਵੀ ਪੱਕੀ, ਮੁਲਕ ਵੀ ਚੰਗਾ, ਚਲੋ ਤੇ ਉਹ ਰਿਸ਼ਤਾ ਕਿੱਦਾਂ ਕਰ ਲੈਣਗੇ? ਇਹ ਹੋ ਨਹੀਂ ਸਕਦਾ ਕਦੀ, ਜ਼ਰੂਰ ਵਿੱਚ ਕੋਈ ਨਾ ਕੋਈ ਵਿਘਨ ਹੋਊਗਾ।
ਅਸਲ ਵਿੱਚ ਗੱਲ ਪਤਾ ਕੀ ਆ, ਕੁੜੀ ਦੀ ਸਾਡੇ ਮੁੰਡੇ ਨਾਲੋਂ ਪੰਜ ਸਾਲ ਉਮਰ ਵੱਡੀ ਆ। ਦੱਸਣਾ ਨਹੀਂ ਮੈਂ ਚਾਹੁੰਦੀ, ਪਰ ਮੈਂ ਤਾਂ ਦੱਸਿਆ ਵੀ ਤੁਸੀਂ ਘੜੀ ਘੜੀ ਪੁੱਛਦੇ ਜੇ ਵੀ ਇਹ ਮਤਲਬ ਕੀ ਆ, ਇਹ ਰਿਸ਼ਤਾ ਹੋਣ ਕਿੱਦਾਂ ਡਿਆ। ਉਹਨਾਂ ਨੂੰ ਇਹ ਆ ਵੀ ਜਿੱਥੇ ਦੱਸ ਪੈਂਦੀ ਆ ਸਾਰੇ ਕਹਿ ਦਿੰਦੇ ਵੀ ਕੁੜੀ ਦੀ ਉਮਰ ਵੱਡੀ ਆ। ਤੁਹਾਨੂੰ ਪਤਾ ਅੱਜ ਕੱਲ੍ਹ ਮੁੰਡਿਆਂ ਵਾਲਿਆਂ ਦੀ ਵੀ ਆਕੜ ਬਥੇਰੀ ਆ। ਸਾਨੂੰ ਇਹ ਆ ਵੀ ਸਾਨੂੰ ਲੋੜ ਆ ਤੇ ਉਹਨਾਂ ਨੂੰ ਵੀ ਲੋੜ ਆ, ਤੇ ਜੇ ਸਾਡਾ ਰਿਸ਼ਤਾ ਸੈੱਟ ਬਹਿ ਜੂ ਸਾਨੂੰ ਹੋਰ ਕੀ ਚਾਹੀਦਾ। ਨਾਲੇ ਉਹਨਾਂ ਨੂੰ ਇਹ ਵੀ ਹੈ ਨਾ ਵੀ ਮੁੰਡੇ ਨੂੰ ਚਾਰ ਕਿੱਲੇ ਆਉਂਦੇ ਨੇ।
ਆਹੋ, ਕਿੱਲਿਆਂ ਕਰਕੇ ਡਿਆ ਰਿਸ਼ਤਾ ਹੋਣ ਤੇ, ਪਰ ਮੈਂ ਇਹ ਗੱਲ ਕਹਿਣਾ ਵਾਂ ਵੀ ਦੂਜਾ ਮਾਰਾ ਮੁੰਡਾ ਮੰਨ ਜੂਗਾ ਸਾਡਾ?
ਉਹਨੂੰ ਤਾਂ ਮੈਂ ਕਰਤੀ ਆ ਹਾਂ, ਇਹ ਹੁਣ ਮੈਨੂੰ ਨਹੀਂ ਪਤਾ ਤੁਸੀਂ ਮਨਾਉਣਾ ਜਾਂ ਕਿੱਦਾਂ ਕਰੋ ਜਾਂ ਕਿੱਦਾਂ ਨਹੀਂ, ਮੈਂ ਹਾਂ ਪੱਕੀ ਕਰਤੀ ਆ।
ਉਹ ਹਾਂ ਤਾਂ ਤੂੰ ਕਰਤੀ ਆ, ਪਹਿਲਾਂ ਉਹਨੂੰ ਪੁੱਛ ਤੇ ਲੈਣਾ ਸੀ। ਜੇ ਅਗਲਾ ਇਹਨਾਂ ਮੁੜ ਕੇ ਮੰਨਿਆ ਤੇ ਮੁੜ ਕੇ ਤੂੰ ਵੀ ਉਧਰੋਂ ਝੂਠੀ ਪਏਂਗੀ।
ਬਸ ਠੀਕ ਆ, ਆਪਾਂ ਇਹਦੀਆਂ ਹੀ ਮੰਨੀ ਜਾਣੀਆਂ, ਇਹਨੂੰ ਵਿਆਹੁਣਾ ਨਹੀਂ ਕਿਸੇ ਪਾਸੇ ਨਹੀਂ ਲਾਉਣਾ ਹੈਗਾ।
ਪਰ ਵਿਆਹ ਤੇ ਉਹਦਾ ਹੀ ਹੋਣਾ ਨਾ।
ਉਹ ਕੋਈ ਗੱਲ ਨਹੀਂ, ਜਦੋਂ ਮਾਂ ਪਿਓ ਸਹਿਮਤ ਹੋਏ ਤਾਂ ਨਿਆਣੇ ਮੰਨ ਲੈਂਦੇ ਹੁੰਦੇ ਆ, ਐਡੀ ਨਹੀਂ ਗੱਲ ਹੋਣਾ, ਉਹੋ ਹੀ ਆ ਜੋ ਮਾਂ ਪਿਓ ਨੇ ਕਹਿਣਾ।
ਚੱਲ ਫੇਰ ਮਨਾਵਾਂਗੇ ਰਲ ਮਿਲ ਕੇ, ਚੱਲ ਕਰ ਲੈਂਦੇ ਆ ਗੱਲ ਫਿਰ।
ਚਲੋ ਆਓ।
ਚੱਲ।
ਅਰੇ ਫੋਨ ਕਿਹਦਾ ਆਉਣ ਡਿਆ ਵਾ? ਅਨਨੋਨ ਨੰਬਰ ਆ ਨਾ, ਪਤਾ ਹੀ ਨਹੀਂ ਮੈਨੂੰ ਹੁਣ ਕਿਹਦਾ ਵਾ। ਹੁਣ ਚੁੱਕਾਂ ਕਿ ਨਾ ਚੁੱਕਾਂ? ਹੁਣ ਇਹ ਵੀ ਪਤਾ ਨਹੀਂ ਕਿੱਥੇ ਆ, ਫੋਨ ਰੱਖ ਕੇ ਆਪਣਾ ਕਿਤੇ ਚਲ ਜਾਂਦੇ ਆ। ਵੇਖਾਂ ਭਲਾ ਬਾਹਰ ਆ ਕਿ ਕਿੱਥੇ ਗਏ ਆ, ਫੜਾ ਦਿੰਨੀ ਆ। ਜੇ ਮੈਂ ਚੁੱਕ ਲਿਆ ਫਿਰ ਨਾ ਗੁੱਸੇ ਹੋਣ ਵੀ ਐਵੇਂ ਕਿਉਂ ਚੁੱਕਿਆ ਵਾ। ਮਾਰਾਂ ਝਾਤੀ ਭਲਾ। ਤੁਸੀਂ ਕਿੱਥੇ ਗਏ ਹੋ?
ਉਹ ਮੈਂ ਤੇ ਆ ਖਲੋਤਾ ਹਾਂ ਕਿਸੇ ਦੇ ਲੱਗ। ਕਿਉਂ?
ਆ ਫੋਨ ਤੁਸੀਂ ਘਰ ਛੱਡ ਜਾਂਦੇ ਹੋ ਤੇ ਆਉਣ ਡਿਆ ਸੀਗਾ ਕਿਸੇ ਦਾ।
ਹਾਂ। ਕਿਹਦਾ ਆਉਣ ਡਿਆ ਸੀ?
ਪਤਾ ਨਹੀਂ ਕੋਈ ਅਨਨੋਨ ਨੰਬਰ ਸੀਗਾ ਤੇ ਮੈਂ ਚੁੱਕਿਆ ਨਹੀਂਗਾ।
ਤੇ ਚੁੱਕ ਲੈਣਾ ਸੀ।
ਮੈਨੂੰ ਹੁਣ ਕੀ ਪਤਾ ਕਿਹਦਾ ਵਾ ਤੇ ਕਿਹਦਾ ਨਹੀਂ, ਤੁਸੀਂ ਲਾ ਕੇ ਵੇਖ ਲਓ।
ਉਹ ਚੱਲ ਰਹਿਣ ਦੇ, ਜਿਹਨੂੰ ਲੋੜ ਹੋਊਗੀ ਆਪੇ ਕਰ ਲੂਗਾ ਦੁਬਾਰਾ।
ਹਾਏ ਹਾਏ, ਲਾ ਕੇ ਵੇਖ ਲਓ ਹਾਂ, ਕਿਸੇ ਨੂੰ ਜ਼ਰੂਰੀ ਕੰਮ ਨਾ ਹੋਵੇ।
ਉਹ ਯਾਰ ਜ਼ਰੂਰੀ ਹੋਊਗਾ ਤੇ ਆਪੇ ਲਾ ਲੂਗਾ। ਨੰਬਰ ਮੈਂ ਵੇਖ ਲੈਣਾ ਭਲਾ ਮੇਰੀ ਪਹਿਚਾਣ ਚ ਹੈਗਾ ਕਿ ਨਹੀਂ। ਨੰਬਰ ਵੀ ਨਵਾਂ ਵਾ, ਪਤਾ ਨਹੀਂ ਕਿਹੜਾ ਵਾ।
ਤੇ ਜਦੋਂ ਕਿਤੇ ਜਾਂਦੇ ਤੇ ਫੋਨ ਲੈ ਜਾਇਆ ਕਰੋ ਹਾਂ।
ਉਹ ਮੈਂ ਤੇ ਚਾਰਜਰ ਲਾਇਆ ਸੀਗਾ ਤਾਂ ਕਰਕੇ ਆ। ਫੜ, ਕੋਈ ਨਹੀਂ, ਲਾ ਦੇ ਚਾਰਜਰ, ਜਿਹੜਾ ਹੋਊਗਾ ਆਪੇ ਆ ਜਾਊਗਾ।
ਚਾਰਜਰ ਲਾਇਆ ਸੀਗਾ।
ਵਾਹਿਗੁਰੂ ਸ਼ੁਕਰ ਆ ਤੇਰਾ ਕਿ ਤੂੰ ਮੇਰਾ ਰਿਸ਼ਤਾ ਉੱਥੋਂ ਤੁੜਾਤਾ। ਚਾਹੁੰਦੀ ਤੇ ਵੈਸੇ ਮੈਂ ਵੀ ਇਹੋ ਹੀ ਹਾਂ, ਪਰ ਇਹ ਨਾ ਜੋ ਵੀ ਤੁਸੀਂ ਕਰਨ ਦੇ ਹੋ ਬੜਾ ਹੀ ਵਧੀਆ ਕਰਨ ਦੇ ਹੋ। ਉੱਦਾਂ ਨਾ ਮੇਰੇ ਮਨ ਵਿੱਚ ਇੱਕੋ ਦੁੱਖ ਸੀ ਕਿ ਮੈਨੂੰ ਆਪਣੇ ਪੁੱਤ ਨੂੰ ਛੱਡ ਕੇ ਨਾ ਤੇ ਇਹਦੇ ਤੋਂ ਦੂਰ ਜਾਣਾ ਪੈਣਾ ਵਾ। ਭਾਵੇਂ ਆਪਣੀ ਭਾਬੀ ਦੀ ਝੋਲੀ 'ਚ ਪਾ ਵੀ ਦਿੱਤਾ ਸੀ ਨਾ, ਪਰ ਫਿਰ ਵੀ ਮੇਰਾ ਧਿਆਨ ਨਾ ਸਿਰਫ ਉਹਦੇ ਵਿੱਚ ਹੀ ਰਹਿੰਦਾ ਵਾ। ਤੇ ਇਹ ਵਾ ਕਿ ਹੁਣ ਸਾਡਾ ਉੱਥੇ ਰਿਸ਼ਤਾ ਟੁੱਟ ਗਿਆ ਨਾ ਤੇ ਬੜਾ ਹੀ ਵਧੀਆ ਹੋ ਗਿਆ ਵਾ। ਹੁਣ ਮੈਂ ਆਪਣੇ ਪੁੱਤ ਦੇ ਕੋਲ ਹੀ ਰਿਹਾ ਕਰਾਂਗੀ। ਮੈਂ ਤੇ ਤੁਹਾਡੀ ਗੜੀ ਇਹੀ ਅਰਦਾਸ ਕਰਦੀ, ਹੁਣ ਮੇਰਾ ਹੋਰ ਕਿਤੇ ਨਾ ਰਿਸ਼ਤਾ ਹੋਏ, ਮੈਂ ਆਪਣੇ ਪੁੱਤ ਕੋਲ ਹੀ ਰਹਿਣਾ ਚਾਹੁੰਦੀ ਹਾਂ। ਬੜੇ ਦੁੱਖ ਵੇਖੇ ਆ ਮੈਂ, ਬਸ ਮੇਰੀ ਇੱਕ ਗੱਲ ਵਾਹਿਗੁਰੂ ਜੀ ਮੰਨ ਲਓ, ਮੈਨੂੰ ਮੇਰੇ ਪੁੱਤ ਤੋਂ ਦੂਰ ਨਾ ਕਰਿਓ। ਮੈਂ ਉਹਦੇ ਤੋਂ ਦੂਰ ਨਹੀਂ ਰਹਿ ਸਕਦੀ। ਜੇ ਤੁਸੀਂ ਮੈਨੂੰ ਉਹਦੇ ਤੋਂ ਵੀ ਦੂਰ ਕਰਤਾ ਨਾ, ਮੈਂ ਤੇ ਜਿੰਦਿਆਂ ਜੀ ਮਰ ਜਾਣਾ ਵਾ। ਬਸ ਮੇਰੀ ਤੇ ਇਹੀ ਅਰਦਾਸ ਆ ਕਿ ਸਾਡਾ ਮਾਂ ਪੁੱਤਾਂ ਦਾ ਰਿਸ਼ਤਾ ਨਾ ਟੁੱਟੇ। ਵਾਹਿਗੁਰੂ ਇੰਨਾ ਕੁ ਬਸ ਮੇਰੇ ਤੇ ਮਿਹਰ ਕਰਦੇ, ਹੋਰ ਮੈਨੂੰ ਤੁਹਾਡੇ ਤੋਂ ਕੁਝ ਨਹੀਂ ਚਾਹੀਦਾ।
ਨਵ, ਕੀ ਸੋਚਣ ਡਈ ਮੇਰੀ ਧੀ?
ਕੁਛ ਨਹੀਂ ਮੰਮੀ, ਮੈਂ ਕੀ ਸੋਚਣਾ ਵਾ।
ਮਾਂ ਪਿਓ ਦੇ ਹੁੰਦਿਆਂ ਨਾ ਧੀਆਂ ਸੋਚਦੀਆਂ ਨਹੀਂ ਹੁੰਦੀਆਂ, ਸੋਚਾਂ ਮਾਂ ਪਿਓ ਨੂੰ ਹੁੰਦੀਆਂ ਵਾ। ਠੀਕ ਆ, ਤੂੰ ਖੁਸ਼ ਰਿਹਾ ਕਰ, ਤੈਨੂੰ ਕੀ ਲੋੜ ਆ ਸੋਚਣ ਦੀ? ਹੈਂ?
ਮੈਨੂੰ ਮੰਮੀ ਕੀ ਲੋੜ ਆ ਫਿਕਰ ਕਰਨ ਦੀ, ਜੋ ਵੀ ਵਾਹਿਗੁਰੂ ਨੇ ਮੇਰੇ ਕਰਮਾਂ 'ਚ ਲਿਖਿਆ ਉਹ ਤੇ ਹੋ ਹੀ ਜਾਣਾ ਹਰ ਹਾਲ 'ਚ।
ਚੱਲ ਪੁੱਤ, ਮੇਰੀ ਗੱਲ ਸੁਣ ਨਵ, ਇੱਕ ਮੇਰੇ ਦਿਮਾਗ 'ਚ ਗੱਲ ਆਉਂਦੀ ਆ ਵੀ ਅਸੀਂ ਤੇ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਨਾ, ਆਪਾਂ ਕਿਸੇ ਨਾਲ ਨਾਂ ਲਿਆ, ਤੇ ਗੱਲ ਉਹਨਾਂ ਤੱਕ ਕਿੱਦਾਂ ਪਹੁੰਚ ਗਈ ਹੈ? ਇਹ ਕਿਹੜਾ ਵਾ ਜਿਹੜਾ ਤਾਂ ਫੋਟੋਆਂ ਪਾਉਣ ਡਿਆ ਵਾ?
ਮੈਨੂੰ ਇੱਕ ਗੱਲ ਦੱਸ, ਤੂੰ ਕਿਤੇ ਆਪਣੀ ਕਿਸੇ ਸਹੇਲੀ ਨਾਲ ਗਲਤ ਨਹੀਂ ਕੀਤੀ?
ਮੈਂ ਮੰਮੀ ਕਾਲਜ ਜਾਂਦੀ ਆ, ਰਹਿੰਦੀ ਤੇ ਸਾਰਾ ਦਿਨ ਮੈਂ ਘਰ ਵਾਂ। ਮੈਂ ਕਿੱਥੋਂ ਕਿਸੇ ਨੂੰ ਫੋਨ ਕਰਕੇ ਦੱਸ ਦੇਣਾ ਸੀ? ਮੈਨੂੰ ਤੇ ਨਾਲੇ ਓਦਾਂ ਵੀ ਨਹੀਂ ਇਹ ਮੁੰਡਾ ਪਸੰਦ ਹੈਗਾ, ਮੈਨੂੰ ਕੀ ਲੋੜ ਸੀ ਕਿਸੇ ਨੂੰ ਦੱਸਣ ਦੀ?
ਚੱਲ ਮੁੰਡਾ ਭਾਵੇਂ ਪਸੰਦ ਭਾਵੇਂ ਨਹੀਂ ਪਸੰਦ, ਪਰ ਹੋ ਸਕਦਾ ਕਿਸੇ ਨਾਲ ਤੂੰ ਆਪਣੇ ਵਿਆਹ ਵੀ ਉਹਦੀ ਗੱਲ ਕੀਤੀ ਹੋਵੇ।
ਮੈਂ ਨੀ ਮੰਮੀ ਕਿਸੇ ਨਾਲ ਵੀ ਕੀਤੀ।
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਬਣਿਆ ਕੀ ਸਾਡੇ ਨਾਲ, ਕਿਹੜਾ ਵਾ ਨਖੱਤਾ ਬੇੜਾ ਬਹਿ ਜੇ ਅੰਤਰੇ ਦਾ ਜਿਹੜਾ ਫੋਟੋਆਂ ਪਾਉਣ ਡਿਆ ਵਾ, ਹੈ ਜਿੰਨੇ ਬੇੜਾ ਗਰਕ ਕਰਾਤਾ ਹੁੰਦੇ ਹੁੰਦੇ ਕੰਮ ਦਾ। ਪੁੱਤ ਇੱਕ ਗੱਲ ਕਰਾਂ, ਗੁੱਸਾ ਨਾ ਕਰੀ, ਜਿਹੜੀ ਪਿੰਦਰ ਦੀ ਮਾਂ ਵਾ ਨਾ ਸ਼ਾਲੋ ਤਾਲੋ ਜਈ, ਐਡੀ ਤੇਜ਼ ਵਾ ਵੀ ਗੱਲ ਨਹੀਂ ਕਰਨ ਵਾਲੀ, ਉਹ ਤੇ ਮੈਨੂੰ ਇੰਨੀ ਬੁਰੀ ਲੱਗਦੀ ਆ ਨਾ, ਜੀ ਕਰਦਾ ਜ਼ਹਿਰ ਵਾ ਜ਼ਹਿਰ ਦੇ ਦਾਂ ਦੇ ਗੱਲ ਦੇ ਵਿੱਚ। ਉਹਦਾ ਬੇੜਾ ਗਰਕ ਹੋਇਆ ਹੋਣਾ ਕਿਤੇ, ਉਹਨੂੰ ਪਤਾ ਲੱਗਾ ਵਾ ਤੇ ਉਹਨੇ ਆ ਸਾਰਾ ਕੁਝ ਕੀਤਾ ਹੀ ਉਹ, ਮੈਨੂੰ ਸਾਰਾ ਹੀ ਪਤਾ ਵਾ।
ਤੁਸੀਂ ਉਹਨਾਂ ਘਰ ਤੁਸੀਂ ਉਹਨਾਂ ਘਰੇ ਡੱਬਾ ਦੇ ਕੇ ਆਏ ਹੋ ਵੀ ਸਾਡੀ ਕੁੜੀ ਦਾ ਵਿਆਹ ਵਾ ਤੇ ਆਣ ਕੇ ਤੇ ਮੁੜ ਕੇ ਤੁਸੀਂ ਭਾਨੀ ਮਾਰਦੇ ਹੋ। ਦੱਸਿਆ ਤੁਸੀਂ ਉਹਨਾਂ ਨੂੰ? ਇੱਥੇ ਜਾ ਕੇ ਕਿਸੇ ਨੂੰ ਪਤਾ ਵਾ ਕੁਝ? ਐਵੇਂ ਮੰਮੀ ਕਿਸੇ ਦੇ ਉੱਤੇ ਤੋਮਤਾਂ ਨਹੀਂ ਲਾਈਦੀਆਂ ਹੁੰਦੀਆਂ। ਗਲਤੀ ਤੁਹਾਡੀ ਆਪਣੀ ਆ ਤੇ ਕਸੂਰ ਤੁਸੀਂ ਦੂਜਿਆਂ ਦਾ ਕੱਢਦੇ ਫਿਰਦੇ ਜੇ। ਹੁਣ ਤੇ ਉਹਨਾਂ ਨੂੰ ਬਖਸ਼ ਦੋ, ਉਹਨਾਂ ਨੇ ਤੁਹਾਡਾ ਕੀ ਮਾੜਾ ਕੀਤਾ ਵਾ? ਸਭ ਕੁਝ ਤੁਸੀਂ ਉਹਨਾਂ ਦੇ ਘਰੋਂ ਲਿਆ ਕੇ ਖਾ ਪੀ ਗਏ ਹੋ ਤੇ ਹਾਲੇ ਵੀ ਤੁਸੀਂ ਉਹਨਾਂ ਨੂੰ ਗੱਲਾਂ ਕਰਦੇ ਹੋ।
ਨੀ ਕੀ ਖਾ ਪੀ ਲਿਆ ਉਥੋਂ ਲਿਆ ਕੇ ਮੈਂ, ਹੈ?
ਕਿਉਂ, ਕਿੰਨਾ ਸੋਹਣਾ ਸੀ ਉਹਨਾਂ ਦਾ, ਕਿੱਥੇ ਆ ਉਹ?
ਤੂੰ ਨਾ ਬਹੁਤੇ ਚੁੱਪ ਕਰਕੇ ਬਹਿ ਜਾ, ਬਹੁਤੇ ਪਰਦੇ ਨਾ ਪਾ।
ਚੁੱਪ ਕਰਕੇ ਬਹਿ ਜਾ।
ਤੇ ਜਿਹੜੇ ਆਪਾਂ ਬੋਬੇ ਲਾਏ ਸੀ ਸਾਡੇ ਮੋੜੇ ਉਹਨਾਂ ਨੇ।
ਹਰ ਵਾਰ ਲਾਏ ਸੀ ਤੁਸੀਂ ਬੜਾ ਮੈਂ ਨਹੀਂ, ਤੁਸੀਂ ਇੱਥੇ ਪੈਲਸਾਂ 'ਚ ਵਿਆਹ ਕੀਤਾ ਸੀ ਨਾ, ਗੁਰਦੁਆਰੇ ਦੇ ਕੇ ਚਾਰ ਫੇਰੇ ਤੇ ਤੋਰ ਛੜਿਆ ਸੀ।
ਆਹੋ ਪੈਲਸਾਂ 'ਚ ਨਹੀਂ ਕੀਤਾ।
ਲੱਗ ਮੰਮੀ ਮੇਰਾ ਮੂੰਹ ਨਾ ਖਲਾਓ, ਮੇਰੇ ਲਾਗੋਂ ਤੁਸੀਂ ਚੱਲ ਜਾਓ, ਮੈਨੂੰ ਅੱਗੇ ਬੜਾ ਗੁੱਸਾ ਜੇ ਤੁਹਾਡੇ ਤੇ, ਦਿਮਾਗ ਖਰਾਬ ਕਰ ਛੱਡਿਆ ਤੁਸੀਂ।
ਤੂੰ ਚੁੱਪ ਕੀਤੀ ਰਹਿ, ਵੱਡੀ ਗੁੱਸੇ ਵਾਲੀ,
ਤੁਹਾਡੀ ਵਰਗੀ ਮਾਂ ਤੇ ਮੈਂ ਤੇ ਨਹੀਂ ਕਿਸੇ ਦੀ ਹੋਵੇ ਨਾ, ਜਾਂ ਤੇ ਮੈਂ ਹੀ ਜੰਮਦੀ ਮਰ ਜਾਂਦੀ। ਤੁਸੀਂ ਤੇ ਮੇਰੇ ਤੇ ਹੋਰ ਪਾਉਣੀ ਨਹੀਂ ਹੈ।
ਸਿਰ 'ਚ ਸਵਾਹ ਪਾਤੀ ਮੇਰੇ,
ਹੁਣ ਫੇਰ ਆਣਗੇ ਤੇ ਉਹਨਾਂ ਦੀਆਂ ਗੱਲਾਂ ਕਰਨ ਲੱਗ ਪਏ ਹੋ। ਗਲਤੀਆਂ ਤੁਹਾਡੀਆਂ ਵਾ, ਉਦੋਂ ਤੁਸੀਂ ਪਰਦੇ ਪਾਉਂਦੇ ਹੋ, ਉਦੋਂ ਉਹਨਾਂ ਨੂੰ ਦੱਸ ਦਿੰਦੇ ਵੀ ਆਹ ਕੰਮ ਹੋਇਆ ਜੇ ਤੇ ਅਗਲੇ ਆਪਣੇ ਹਿਸਾਬ ਨਾਲ ਕਰਦੇ। ਨਾ ਤੁਸੀਂ ਮੈਨੂੰ ਪੁੱਛਿਆ ਨਾ ਕੁਛ ਹੋਰ, ਆਪਣੀਆਂ ਮਰਜ਼ੀਆਂ ਬਸ ਕਰਦੇ ਫਿਰਦੇ।
ਬੜੀਆਂ ਮਿਰਚਾਂ ਲੱਗੀਆਂ ਤੈਨੂੰ।
ਮੈਂ ਤਾਂ ਕਹਿੰਦੀ ਸ਼ੁਕਰ ਹੋ ਗਿਆ ਸਗੋਂ ਰਿਸ਼ਤਾ ਮੇਰਾ ਟੁੱਟ ਗਿਆ ਉੱਥੇ।
ਐਡੀ ਨਾ ਖੁਸ਼ ਨਾ ਹੋ, ਠੀਕ ਆ? ਮੈਂ ਵੀ ਤੈਨੂੰ ਇਸੇ ਸਾਏ ਤੇ ਤੋਰੂੰਗੀ, ਵੇਖੀ ਜਿੱਦਾਂ ਦਾ ਮਰਜ਼ੀ ਘਰ ਲੱਭ ਕੇ ਨਾ ਤੈਨੂੰ ਇੱਕ ਵਾਰੀ ਇਹ ਘਰ ਚੋਂ ਕੱਢੂਗੀ ਬਾਹਰ। ਹੁਣ ਮੈਂ ਆਨੀ ਆ ਨਾ ਤੇ ਇਹੋ ਜਿਹੀ ਮਾਂ ਤੇ ਰੱਬ ਕਿਸੇ ਨੂੰ ਨਾ ਦਵੇ। ਕੋਈ ਗੱਲ ਨੀ, ਤੈਨੂੰ ਹੁਣ ਮੱਤ ਦਊਂਗੀ ਮੈਂ, ਜਿਹੜੀ ਮੀਟਰ ਲੰਮੀ ਜ਼ਬਾਨ ਆ ਤੇਰੀ।
ਤੇ ਅੱਗੇ ਤੁਸੀਂ ਮੇਰੇ ਅੱਗੇ ਤੁਸੀਂ ਮੇਰੇ ਪੱਲੇ ਕੀ ਰਹਿਣ ਦਿੱਤਾ ਵਾ? ਅੱਗੇ ਵੀ ਤੇ ਮੈਂ ਲੜਨ ਹੀ ਦਈ ਆ ਨਾ ਆਪਣੀ ਜ਼ਿੰਦਗੀ ਦੇ ਨਾਲ, ਤੇ ਓਦਾਂ ਹੀ ਮੈਨੂੰ ਨਹਿਰ 'ਚ ਧੱਕਾ ਦੇ ਛੱਡੋ ਹਾਂ, ਜੇ ਮੈਂ ਇੰਨੀ ਤੁਹਾਨੂੰ ਚੰਗੀ ਨਹੀਂ ਲੱਗਦੀ ਤੇ।
ਕੋਈ ਨੀ, ਕਿਤੇ ਨਾ ਕਿਤੇ ਤੇ ਧੱਕਾ ਤੈਨੂੰ ਦੇਣਾ ਹੀ ਪੈਣਾ ਹੁਣ, ਫਿਕਰ ਨਾ ਕਰ ਤੂੰ।
ਜੇ ਫਿਰ ਇਸ ਗੱਲ ਤੇ ਆਏ ਨਾ ਤੇ ਹੁਣ ਮੇਰਾ ਵਿਆਹ ਕਰਕੇ ਦਿਖਾਇਆ ਤੁਸੀਂ ਮੇਰੀ ਮਰਜ਼ੀ ਤੋਂ ਬਗੈਰ ਕਰ ਕਿੱਦਾਂ ਲਾਓਗੇ? ਤੁਸੀਂ ਦੂਜਿਆਂ ਨੂੰ ਧਮਕੀਆਂ ਦਿੰਦੇ ਫਿਰਦੇ ਹੋ ਨਾ ਵੀ ਤੁਹਾਨੂੰ ਵੇਖਿਓ ਦੋ ਅੱਖਰ ਲਿਖ ਕੇ ਦਿੱਤੇ ਤੇ ਤੁਹਾਨੂੰ ਜੇਲ੍ਹ 'ਚ ਨਾ ਫੜਾਇਆ, ਤੇ ਹੁਣ ਮੈਂ ਤੁਹਾਡੇ ਤੇ ਨਾ ਦੇਵਾਂਗੀ ਪਰਚਾ ਤੇ ਤਾਂ ਮੈਨੂੰ ਕਿਉਂ ਉਹ ਕਰਕੇ ਵੇਖਿਓ ਹਾਂ ਤੁਸੀਂ।
ਨੀ ਤੇਰੇ ਵਰਗੀ ਧੀ, ਤੇਰੇ ਵਰਗੀ ਧੀ ਤੇ ਜੰਮਦੀ ਮਰ ਜਾਂਦੀ, ਮੈਂ ਤੇ ਕਹਿੰਨੀ ਆ।
ਤੇ ਜੇ ਇੰਨਾ ਹੀ ਤੇ ਤੁਸੀਂ ਮੈਨੂੰ ਜੰਮਦੀ ਨੂੰ ਮਾਰ ਹੀ ਦੇਣਾ ਸੀ।
ਨੀ ਜਿਹੜੀ ਤੇਰੀ ਏਡੀ ਲੰਮੀ ਜ਼ਬਾਨ ਚੱਲਦੀ ਆ ਨਾ, ਹੈ ਤਾਂ ਹੀ ਸੁੱਖ ਪਾਉਣ ਡਈ ਆ ਨਾ, ਤਾਂ ਹੀ ਵਸ ਗਈ ਆ ਕਿਤੇ।
ਉਹ ਠੀਕ ਹੈ, ਠੀਕ ਹੈ, ਆ ਤੁਹਾਡੀ ਗੜੀ ਜੋੜੇ ਹੱਥ, ਮੇਰੇ ਲਾਗੋਂ ਚੱਲ ਜਾਓ। ਜੇ ਮੈਂ ਤੈਨੂੰ ਇੰਨੀ ਨਹੀਂ ਨਾ ਚੰਗੀ ਲੱਗਦੀ ਹੈਗੀ, ਜ਼ਹਿਰ ਵਿਖਾਲੀ ਦੇਣੀ ਆ ਤੇ ਮੈਂ ਘਰ ਛੱਡ ਕੇ ਚੱਲ ਜਾਣੀ ਆ, ਆਪਣੇ ਮੈਂ ਪੁੱਤ ਨੂੰ ਵੀ ਲੈ ਜਾਣਾ ਵਾ ਨਾਲ।
ਨੀ ਕਿਹੜਾ ਪੁੱਤ? ਉਹ ਪੁੱਤ ਤੇਰਾ ਨਹੀਂ ਹੁਣ, ਉਹ ਪੁੱਤ ਹੁਣ ਮੇਰੇ ਮੁੰਡੇ ਦਾ ਵਾ, ਠੀਕ ਆ?
ਹਾਏ, ਕਿੱਦਾਂ ਦੀ ਮਾਂ ਵਾ ਤੂੰ, ਆਪ- ਤੈਨੂੰ ਆਪਣੀ ਧੀ ਦਾ ਕੋਈ ਤਰਸ ਨਹੀਂ ਹੈਗਾ ਵੀ।
ਆਹ ਮੈਨੂੰ ਨੀ ਦੱਸ ਤੈਨੂੰ ਪਸੰਦ ਆ?
ਤੇ ਜਾਓ ਫਿਰ ਮੇਰੇ ਲਾਗੋਂ, ਦਫਾ ਹੋ ਜਾ ਮੇਰੇ ਲਾਗੇ ਆਣ ਕੇ, ਫਿਰ ਕਦੇ ਲਈ ਪੁੱਤ ਪੁੱਤ ਕਰਦੇ ਫਿਰਦੇ ਹੋ?
ਦਰ ਫਿਟੇ ਮੂੰਹ ਤੇਰੇ ਵਰਗੀ ਧੀ ਦਾ।
ਦਿਮਾਗ ਖਰਾਬ ਕਰ ਛੱਡਿਆ ਤੁਸੀਂ ਮੇਰਾ ਉਦਾਂ ਹੀ। ਹੱਦ ਹੋ ਗਈ ਇਹਨਾਂ ਵਾਲੀ, ਆਣ ਕੇ ਤੇ ਬੜੇ ਚੋਚਲੇ ਕਰਨਗੇ, ਪੁੱਤ ਏਦਾਂ ਮੈਨੂੰ ਜਿੱਦਾਂ ਇਹਨੂੰ ਬੜਾ ਦੁੱਖ ਹੁੰਦਾ ਵਾ ਤੇ ਇਹੋ ਮੇਰਾ ਸਭ ਕੁਝ ਕਰਦੀ ਹੁੰਦੀ ਆ। ਏਦਾਂ ਦੇ ਮਾਂ ਪਿਓ ਤੇ ਹੋਣੇ ਨਹੀਂ ਨਾ ਚਾਹੀਦੇ। ਮੈਨੂੰ ਤੇ ਸਮਝ ਨਹੀਂ ਲੱਗਣ ਦੀ ਕੀ ਸੋਚਦੇ ਆ ਮੇਰਾ, ਕੁਝ ਵੀ ਨਹੀਂ ਸੋਚਦੇ ਹੈਗੇ, ਕਿਸੇ ਪਾਸੇ ਜੋਗੀ ਨਹੀਂ ਛੱਡਿਆ ਇਹਨਾਂ ਨੇ ਮੈਨੂੰ। ਮੈਨੂੰ ਤੇ ਕਦੇ ਕੁਝ ਪੁੱਛਿਆ ਹੀ ਨਹੀਂ ਆ ਵੀ ਸਾਡੀ ਧੀ ਵੀ ਕੁਝ ਕਹਿੰਦੀ ਤੇ ਅਸੀਂ ਉਹਨੂੰ ਪੁੱਛ ਲਈ ਵੀ ਹਾਂ, ਆਹ ਚੀਜ਼ ਤੈਨੂੰ ਚੰਗੀ ਲੱਗਦੀ। ਮੈਨੂੰ ਤਾਂ ਇਦਾਂ ਲੱਗਦਾ ਜਿੱਦਾਂ ਕਿਤੇ ਮੈਨੂੰ ਉਹਨੇ ਚੁੱਕ ਕੇ ਲਿਆਂਦਾ ਹੁੰਦੀ, ਮੈਂ ਇਹਨਾਂ ਦੀ ਧੀ ਹੁੰਦੀ ਨਹੀਂ ਆ।